아닙니다 <sum> 아닙니아닙아아 ਘਟਨਾ ਜਲੰਧਰ ਪਠਾਨਕੋਟ ਮੁੱਖ ਮਾਰਗ ਤੇ ਵਾਪਰੀ ਹੈ ਜਿੱਥੇ ਟਿਪਰ ਦੀ ਜ਼ਬੇੜ ਤੇ ਵਿਚ ਆਉਣ ਤੋਂ ਬਾਅਦ ਬਾਈਕ ਸਵਾਰ 3 ਸਾਲ ਦੀ ਮਾਸੂਮ ਬੱਚੀ ਅਤੇ ਉਸਦੀ ਮਾਂ ਦੀ ਜਾਨ ਚਲੀ ਗਈ। ਉੱਥੇ ਹੀ ਬਾਈਕ ਚਲਾ ਰਹੀ ਮਹਿਲਾ ਦਾ ਔਰਤਾ ਪਤੀ ਹਾਦਸੇ ਦੇ ਵਿੱਚ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ ਜਿਸ ਨੇ ਆਪਣੇ ਅੱਖੀ ਇਹ ਖੌਫਨਾਕ ਮੰਜ਼ਰ ਦੇਖਿਆ ਜਿਸ ਦੇ ਵਿੱਚ ਉਸਨੇ ਆਪਣੀ 3 ਸਾਲ ਦੀ ਬੱਚੀ ਅਤੇ ਪਤਨੀ ਨੂੰ ਗਵਾ ਦਿੱਤਾ। ਹਾਦਸੇ ਤੋਂ ਬਾਅਦ ਰਾਹਗੀਰਾਂ ਦੀ ਮਦਦ ਦੇ ਨਾਲ ਹੀ ਮਾਂ ਧੀ ਨੂੰ ਮੁਕੇਰੀਆਂ ਸਿਵਲ ਹਸਪਤਾਲ ਲਿਜਾਇਆ ਗਿਆ ਸੀ। ਇੱਥੇ ਹੀ ਡਾਕਟਰਾਂ ਦੇ ਵੱਲੋਂ ਦੋਹਾਂ ਨੂ ਮ੍ਰਿਤਕ ਐਲਾਨ ਦਿੱਤਾ ਗਿਆ ਪੁਲਿਸ ਨੇ ਘਟਨਾ ਨੂੰ ਅੰਜਾਮ ਦੇਣ ਵਾਲੇ ਵਾਹਨ ਦੀ ਤਲਾਸ਼ ਦੇ ਲਈ ਰਸਤੇ ਦੇ ਵਿੱਚ ਲੱਗੇ ਸੀਸੀਟੀਵੀ ਨੂੰ ਖੰਗਾਲਨਾ ਸ਼ੁਰੂ ਕਰ ਦਿੱਤਾ ਪੁਲਿਸ ਦੇ ਅਨੁਸਾਰ ਬਾਈਕ ਸਵਾਰ ਆਨੰਦ ਕਿਸ਼ੋਰ ਪੁੱਤਰ ਸ਼ਾਕੀਨ ਚੰਦ ਨਿਵਾਸੀ ਬੈਦੁੱਲੋ ਥਾਣਾ ਤਲਵਾੜਾ ਨੇ ਦੱਸਿਆ ਕਿ ਉਸ ਦੀ ਪਤਨੀ ਮਧੂ ਅਤੇ 3 ਸਾਲ ਦੀ ਬੱਚੀ ਆਸ਼ੀਆ ਦੇ ਨਾਲ ਉਹ ਮੁਕੇਰੀਆਂ ਦੇ ਪਿੰਡ ਜਹਾਨਪੁਰ ਨੂੰ ਜਾ ਰਹੇ ਸਨ ਉਦੋਂ ਹੀ ਮੁਕੇਰੀਆ ਦੇ ਜਲੰਧਰ ਪਠਾਨਕੋਟ ਮੁੱਖ ਮਾਰਕ ਦੇ ਪੰਗਾਲਾ ਚੁੰਗੀ ਦੇ ਕੋਲ ਹੀ ਪਹੁੰਚੇ ਤਾਂ ਪਿੱਛੇ ਤੋਂ ਆ ਰਹੇ ਤੇਜ਼ ਰਫ਼ਤਾਰ ਟੀਪਰ ਦੇ ਵੱਲੋਂ ਉਹਨਾਂ ਦੀ ਬਾਈਕ ਨੂੰ ਟੱਕਰ ਮਾਰੀ ਗਈ ਅਤੇ ਇਸੇ ਹਾਦਸੇ ਦੇ ਵਿੱਚ ਉਹਨਾਂ ਦਾ ਹੀ ਪਰਿਵਾਰ ਟੁੱਟ ਗਿਆ। ਇਹ ਤੇਨੇ ਆਹ ਵਿਚਾਰੀਏ 4 ਸੀ ਪੂਰੀ ਹੋ ਗਈ ਨਾ ਵਾਲੀ। 5 ਸੀ ਜਿਹਦੇ 5 ਤਾਂ ਬਣ ਹੀ ਗਿਆ। ਅੱਛਾ 5 ਸੀ ਆ ਤੇ ਮਤਲਬ ਕਿ ਇੱਥੇ ਹੋਰ ਦੋ ਬਹੁਤ ਵੱਡੀਆਂ ਹਨ। अच्छा अच्छा ठीक है ठीक है ठीक है ਤੇ ਇਹਦੀ ਉਮਰ ਕਿੰਨੀ ਹੈ ਤੇ ਬਾਕੀਆਂ ਦੀ ਕਿੰਨੀ ਕਿੰਨੀ ਬੋਲਾ ਤੇ ਇਹਦੀ ਇਹਦੀ ਉਮਰ ਕਿੰਨੀ ਹੈ ਇਹਦੀ ਉਮਰ ਹੁੰਦੀ ਹੈ ਅੱਜ 5-6 ਸਾਲ ਦੀ 6 ਸਾਲ ਹੁੰਦੀ ਹੈ ਤੇ ਇਸ ਤੋਂ ਵੱਡੀਆਂ ਕਿੰਨੀ ਹੈ ਵੱਡੀਆਂ ਤੇ 10 ਸਾਲ ਦੀ ਹੁੰਦੀ ਹੈ 10 ਸਾਲ ਹਾਂ ਠੀਕ ਕੋਈ ਕੋ ਗੱਡੀ ਦਾ ਚੱਲੇ ਤੇ ਇੱਕ ਦੂਜਾ ਦੋ ਬਰ ਦੇ ਦਿੱਤੀ ਉੜਾ ਉਪਰ ਸਾਈਡ ਮਾਰਦੇ ਉਹ ਚੱਲੇ ਰਹੇ ਸੀ ਜੀ ਆਹ ਅੱਪਰ ਸਾਈਡ ਚੱਲੇ ਗਏ ਫੁੱਲ ਅੱਗੇ ਘੱਟ ਕੜਨੇ ਗੱਡੀ ਆਪਣੀ ਵੀ ਸਾਈਡ ਮਾਰੀ ਚੱਲੀਏ ਤੇ ਆਪਣਾ ਕਿਹੜਾ ਪਿੰਡ ਹੈ ਜੀ ਬਹਿ ਦਿੱਤੋ ਕੋਣ ਕੋਣ ਸੀਗੇ ਮੋਟਰਸਾਈਕਲ ਦੇ ਨੇੜੇ ਬੈਰੀ ਕਰਿਆ ਦੀ ਕੁੜੀ ਜੀ ਕਿੱਧਰ ਚੱਲ ਰਹੇ ਅੱਛਾ ਕਿੱਥੇ ਜਾ ਰਹੇ ਸੀ ਜੀ ਜਾਨਪੁਰ ਜਾਨਪੁਰ ਦੇ ਚੱਲ ਰਹੇ ਸੀ ਤੇ ਗੱਡੀ ਵਾਲਾ ਮਾਰ ਕੇ ਸਾਈਡ ਤੋਰ ਗਿਆ ਤੇ ਕਿਦਾਂ ਉੱਥੇ ਆ ਨਹੀਂ ਉਹ ਕਹਿੰਦੇ ਸਾਨੂੰ ਸਾਡੇ ਘਰ ਦੀ ਵੀ ਤੁਹਾਨੂੰ ਪਤਾ ਨਹੀਂ ਕਿਹੜੀ ਫਰਦ ਹੈ ਜਾਨਪੁਰ ਕੇ ਕਦੇ ਨਹੀਂ ਜਾ ਰਹੇ ਸੀ ਉੱਥੇ ਸਾਰੀ ਇਸ ਤਰ੍ਹਾਂ ਹੀ ਦੇਖਦੇ ਸੀ ਕਿ ਕੀ ਮੰਕਰਨੇ ਪੁੱਛ ਕੋ ਲੋਪਾ ਤੂੰ ਸਾਫ ਸੈਜ ਤੂੰ ਨਾ ਇਹ ਤਾਂ ਵੱਡੀ ਹੈ ਕਿ ਕਿਤੋਂ ਵੱਡੀ ਹੈ ਆ ਪਿੱਛਾ ਸਾਈਡ ਮਾਰੀ ਹੈ ਸਾਈਡ ਵੱਜੀ ਹੈ ਤੇ ਬੰਦਾ ਇੱਧਰ ਡੇਪਿਆ ਹੈ ਸਾਈਡ ਦੇ ਕੁੜੀ ਦੇ ਉੱਪਰੋਂ ਮਗਰਲਾ ਟਾਇਰ ਲੰਘ ਗਿਆ ਉਹਨੇ 2 ਮਿੰਟ ਰੁਕਿਆ ਤਾਂ ਫਿਰ ਪਿਛਾ ਕੇ ਲੈ ਗਿਆ ਹਾਂਜੀ ਸੰਗਤ ਲੱਗੀ ਸੀ ਸੰਗਤ ਲੱਗੀ ਹਾਂ ਕੋੜਾ ਖੜਾ ਡੜੀ ਇਹ ਇਹ ਜਿਹੜਾ ਹੈਗਾ ਵਾ ਇਹ ਕਦੇ ਉੱਤੇ ਸਾਰੇ ਇਹ ਸਕੂਟਰੀ ਤੇ ਆ ਰਹੇ ਜੀ ਇਧਰ ਨਹੀਂ ਆ ਰਹੇ ਇਧਰੋਂ ਹੀ ਆ ਰਹੇ ਸੀ ਦੋਵੇਂ ਉਹ ਵੀ ਇਧਰੋਂ ਆ ਰਿਹਾ ਸੀ ਉਹਨੇ ਪਿੱਛੋਂ ਮਾਰਿਆ ਇਹ ਤੇਜ਼ ਸੀਗਾ ਟਰਾਲੇ ਵਾਲਾ ਕੋਈ ਨਾਲ ਹੀ ਦੇਖਿਆ ਤੁਸੀਂ ਮੈਂ ਮੌਕੇ ਤੇ ਦੇਖਿਆ ਮੈਂ ਖਰੋਤਾ ਆ ਗਿਆ ਮੈਂ ਪਹਿਲਾ ਬੰਦਾ ਚੱਕ ਕੇ ਬੰਦਾ ਵੀ ਸੀਰੀਅਸ ਆ ਠੀਕ ਹੈ ਹਾਂ ਜੀ ਤੇ ਹੁਣ ਆ ਗਈ ਪੁਲਿਸ ਮੌਕੇ ਤੇ ਓਕੇ ਮਾਂਜੀ ਮੌਕੇ ਤੇ ਆ ਗਈ ਇੱਕ ਟੱਕਰ ਹੋ ਗਈ ਇੱਕ ਮੌਕੇ ਤੇ ਹੋ ਗਈ ਜੀ ਟਰਾਲੇ ਦਾ ਟਾਇਰ ਨਾਲ ਜਾ ਉਹ ਆਹ ਭਾਈ ਜਾਬੀ ਇੱਕ ਇੱਕ ਕੁੜੀਆ ਹਾਂ ਉਹ ਓਨਲੀ ਸਪੋਟ ਹੱਡ ਹੋ ਗਈ ਹਾਂ ਹਾਂਜੀ ਹਾਂਜੀ ਇੱਕ ਕੁੜੀਆ ਰੱਥੋ ਗਈ ਹਾਂ ਜੀ ਓਨਲੀ ਸਪੋਟ ਹੀ ਹੋ ਗਈ ਟਾਇਰ ਚੜ ਗਿਆ ਤੇ ਉ ਬਾਕੀ ਫਾਦਰ ਵੀ ਇਹ ਸੀਰੀਅਸ ਆਦਾ ਵਾਈਫਰ ਦੇ ਸੱਟ ਕਾਫੀ ਲੱਗੀ ਲੋਕ ਲੈ ਕੇ ਇਥੋਂ ਲੋਕਲੇ ਲੱਗਦੇ ਜੀ ਪੀਪੀ08 ਨੰਬਰ ਆ ਲੋਕਲੇ ਲੱਗਦੇ ਆ ਮੈਂ ਲੋਕ ਲੈ ਕੇ ਇਥੋਂ ਉਹਨਾਂ ਨੂੰ ਹਸਪਤਲ ਹਾਂਜੀ ਹਾਂਜੀ ਉਹ ਲੈ ਗਏ ਪਹਚਾਤੇ ਜੀ ਭੇਜਤੇ ਆ ਸੀ ਵੱਲ ਹਸਪਤਲ ਕਰਤਾਰਪੁਰ ਕੀ ਮਾਮਲਾ ਹੈ ਇਹ ਸਰ ਤਕਰੀਬਨ 11:00 ਵਜੇ ਦਾ ਟਾਈਮ ਸੀ ਸਾਨੂੰ ਕੰਟਰੋਲ ਰੂਮ ਤੋਂ ਨਾ ਫੋਨ ਆਇਆ ਜੀ ਕਿ ਚੀਮਾ ਪੈਟਰੋਲ ਪੰਪ ਲੱਗੇ ਨਾ ਇੱਕ ਐਕਸੀਡੈਂਟ ਹੋਇਆ ਜਦ ਅਸੀਂ ਸਾਰੀ ਐਸਐਸਐਫ ਦੀ ਟੀਮ मौके ਤੇ ਪਹੁੰਚੀ ਜਾ ਕੇ ਦੇਖਿਆ ਕਿ ਮੋਟਰਸਾਈਕਲ ਸਵਾਰ ਜਿਹੜਾ ਸੀ ਵਿਚਾਰਾ ਕਨੇ ਡਿੱਗ ਗਿਆ ਪਿਆ ਸੀ ਤੇ ਉਹਦੀ ਵਾਈਫ ਤੇ ਉਹਦੀ ਬੱਚੀ ਜਿਹੜੀ ਆ ਮੌਕੇ ਤੇ ਜਿੰਨਾਂ ਦੀ ਡੈਥ ਹੋ ਚੁੱਕੀ ਸੀ ਤੇ ਇਹ ਹਾਸਾ ਜਿਹੜਾ ਟਿਪਰ ਚਾਲਕ ਦੀ ਲਾਪਰਵਾਹੀ ਨਾਲ ਹੋਇਆ ਸਰ ਤੇ ਜੇ ਮੌਕੇ ਤੇ ਅਸੀਂ ਪਹੁੰਚੇ ਆ ਬੁਰਕੇ ਐਸਐਚਓ ਸਾਹਿਬ ਨੂੰ ਸੂਚਿਤ ਕੀਤਾ ਵੀ ਮੌਕੇ ਤੇ ਪਹੁੰਚੇ ਨੇ ਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਅਮਲ ਚ ਲਿਆ ਕੇ ਕਾਰਵਾਈ ਕੀਤੀ ਜਾਵੇ ਤੇ ਉਥੋਂ ਟਿਪਰ ਵਾਲਾ ਭੱਜਿਆ ਤਾਂ ਨਹੀਂ ਬਿਲਕੁਲ ਨਹੀਂ ਭੱਜਿਆ ਜੀ ਬਿਲਕੁਲ ਨਹੀਂ ਭੱਜਿਆ ਕੀ ਕੀ ਸੀ ਪਰਿਵਾਰ ਦੇ ਬਾਕੀ ਮੈਂਬਰ ਆਗੇ ਸੀਗੇ ਉਹਦੇ ਪਰਿਵਾਰ ਨੂੰ ਸੂਚਿਤ ਕੀਤਾ ਜਿਹੜੇ ਮੌਕੇ ਤੇ ਉਹਨਾਂ ਦੇ ਕੋਈ ਰਿਲੇਟਿਵ ਆਏ ਸਨ ਬਾਕੀ ਉਹਨਾਂ ਦੇ ਘਰਦਿਆਂ ਨੂੰ ਮੈਸੇਜ ਕਰਤਾ ਸੀ ਤੇ ਬਾਕੀ ਜਿਹੜੀਆਂ ਡੈੱਡ ਬੋਡੀਆਂ ਹਸਪਤਲ ਪਹੁੰਚਾਤੀਆਂ ਸੀ हां ਤੇ ਪਹਿਚਾਨ ਹੋਈ ਇਹਨਾਂ ਦੀ ਕਿੱਥੋਂ ਦੇ ਰਹਿਣ ਵਾਲੇ ਸੀ ਸਰ ਬੈਦੂਲੋ ਦਾਦੇ ਆ ਕਮਾਈ ਦਾ ਬਿੱਲ ਕਮਾਈ ਦੇ ਵੀ ਲਾਗੇ ਪਿੰਡ ਆ ਬੈਦੂਲੋ ਉੱਥੋਂ ਦੇ ਰਹਿਣ ਵਾਲੇ ਸਨ ਤੇ ਜਾਨਪੁਰ ਇਹਨਾਂ ਦਾ ਸਾੰਡੂ ਰਹਿੰਦਾ ਸੀ ਕੋਈ ਉਹਦੇ ਕੋਲ ੱੱਲੇ ਸਨ ਆਪਣੇ ਰਿਸ਼ਤੇਦਾਰਾਂ ਦੇ ਕੋਲ ਓਕੇ ਸਾਨੂੰ ਰਾਹ ਜੀ ਦੱਸਿਆ ਵੀ ਐਕਸੀਡੈਂਟ ਅੱਜ ਹੋਇਆ ਆਪਣੇ ਨਵਾਂ ਪੁਲ ਬਾਲ ਨੇ ਸਾਇਕਲ ਨਾਲ ਲਾ ਤੇ ਅਸੀਂ 1 ਮਿੰਟ ਪਹਿਲਾਂ ਪਹੁੰਚ ਗਏ ਇੱਥੇ ਜਦੋਂ ਇੱਥੇ ਆਏ ਤੇ ਬੱਚੇ ਦੀ ਡੈਥ ਹੋ ਚੁੱਕੀ ਆ ਤੇ ਜਿਹਦਾ ਆਪਣਾ ਬੱਚੇ ਦਾ ਦਾਦੀ ਸੀਗਾ ਉਹ ਕੰਬੀ ਸਟਾਲ ਗਿਆ ਉਹ ਸਿਰਸਤਾਲ ਕਰਤਾ ਪਰ ਪਹੁੰਚਦਾ ਗਿਆ ਤੇ ਹੁਣ ਆਈਓ ਵੀ ਬੁਲਾ ਦਿੱਤਾ ਜੀ ਤੇ ਆਈਓ ਆ ਕੇ ਅਗਲੀ ਕਾਰਵਾਈ ਸ਼ੁਰੂ ਕਰੂਗਾ ਜੀ ਜੋ ਪਤਾ ਲੱਗਾ ਟਰਾਲੀ ਦੇ ਨਾਲ ਫੇਟ ਵਾਰ ਗਿਆ ਕੋਈ ਇਹ ਕਾਦੇ ਉੱਤੇ ਸਵਾਰ ਸੀਗੇ ਇਹ ਐਕਟਵਾਇਸ ਸਵਾਰ ਸੀਗੇ ਜੀ ਕਿਹੜੇ ਪਿੰਡ ਦੇ ਆ ਕੀ ਨਾਮ ਇਹ ਗੱਲ ਕਰੀਏ ਇਹ ਧੰਨਵਾਲ ਦੇ ਆ ਜੀ ਇੰਦਰਜੀਤ ਸਿੰਘ ਧੰਨਵਾਲ ਦੇ ਆ ਜੀ ਤੇ ਅੱਗੇ ਜਾਂਚ ਚੱਲ ਰਹੀ ਹੈ ਕਿ ਤਰ੍ਹਾਂ ਕਰ ਕਿੱਥੇ ਦੇ ਆ ਜੀ ਬੱਚੇ ਦਾ ਨਾਮ ਕੀ ਆ ਇਹ ਆ ਨਾਮ ਹੈਗਾ ਜੀ ਏ ਸਰ ਸੰਦੀਪ ਸਹਿਦ ਸਹਿਦ ਠੀਕ ਹੈ ਤੇ ਇਹ ਸਰ ਕਿਹੜਾ ਥਾਣਾ ਪੈਂਦਾ ਜੀ ਇਹ ਥਾਣਾ ਕਪਾੜਪੁਰ ਦੇ ਵਿੱਚ ਪੈਂਦਾ ਜੀ ਠੀਕ ਹੈ ਤੇ ਇਹ ਲੋਕੇਸ਼ਨ ਕੀ ਹੈਗੀ ਹੈ ਬਣੀ ਇਹ ਲੋਕੇਸ਼ਨ ਸਾਇਕਾਸ ਹੈ ਜੀ ਇਹ ਪੌਲ ਨੰਬਰ ਨਾਲ ਲੱਗ ਗਿਆ ਜੀ ਠੀਕ ਹੈ ਕਿੰਨੇ ਫੀਟ ਮਾਰੀ ਇਹਨਾਂ ਨੂੰ ਇਹ ਟਰਾਲਾ ਫੀਟ ਮਾਰ ਗਿਆ ਦੱਸ ਦਿਜੀ ਪਬਲਿਕ ਦੱਸ ਰਹੀ ਟਰਾਲਾ ਫੀਟ ਮਾਰ ਗਿਆ ਪੱਕੀ ਤਵਦੀਸ਼ ਕਰ ਰਹੇ ਨੇ ਦੇਖ ਰਹੇ ਆ ਕਿ ਸਰ ਕੋਈ ਇਹਦੇ ਵਾਸਤੇ ਕਿਹਾ ਗਿਆ ਅੱਗੇ ਵੀ ਇਹਨੂੰ 70 ਨੂੰ ਹਾਂਜੀ ਅੱਗੇ ਨੋਟ ਕਰਤਾ ਪਤੂਨ ਕਰੇ ਤੇ ਵੀ ਆਈ ਵੀ ਨੋਟ ਕਰਤਾ ਖਾਣੇ ਵੀ ਨੋਟ ਕਰਤਾ ਫੀਟ ਮਾਰ ਕੇ ਚੱਲ ਗਏ ਉਹ ਹਾਂਜੀ ਉਹ ਚੱਲ ਗਿਆ ਜੀ ਪਰਿਵਾਰਕ ਮੈਂਬਰ ਆਇਆ ਉਹਦੇ ਪਰਿਵਾਰਕ ਮੈਂਬਰ ਐਸਨ ਸਿਵਲ ਹਸਪਤਲ ਭੇਜਤਾ ਜੀ ਠੀਕ ਹੈ ਹਾਂਜੀ ਚੈੱਕ ਕਰੋ ਹਾਂ ਜਾ ਕੇ ਚੱਲ ਰਹੀ ਹੈ